ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਇਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ ਦਸ਼ਮੇਸ਼ ਪਿਤਾ ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੰਦੇੜ ਵਿਖੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਮਾਧੋ ਦਾਸ ਬੈਰਾਗੀ ਬੰਦਾ ਸਿੰਘ ਬਹਾਦਰ ਨੂੰ ਮਹਾਰਾਜ ਜੀ ਨੇ ਅੰਮ੍ਰਿਤ ਛਕਾ ਕੇ ਨਾਮ ਰੱਖਿਆ ਗੁਰਬਖਸ਼ ਸਿੰਘ। ਤਦ ਸਤਿਗੁਰਾਂ ਨੇ ਪੰਜ ਸਿੰਘ ਭਾਈ ਦਇਆ ਸਿੰਘ, ਬਨੋਦ ਸਿੰਘ, ਕਾਹਨ ਸਿੰਘ, ਬਾਜ ਸਿੰਘ, ਰਾਮ ਸਿੰਘ, ਬੰਦਾ ਸਿੰਘ ਬਹਾਦਰ ਦੇ ਨਾਲ ਜਾਣ ਦੀ ਤਿਆਰ ਕੀਤੇ ਅਤੇ ਉਹਨਾਂ ਨੂੰ ਆਗਿਆ ਕੀਤੀ ਕਿ ਤੁਸੀਂ ਭਾਈ ਗੁਰਬਖਸ਼ ਸਿੰਘ ਨਾਲ ਪੰਜਾਬ ਜਾ ਕੇ ਮਾਝੇ ਤੇ ਮਾਲਵੇ ਦੇ ਸਿੰਘਾਂ ਨੂੰ ਸਾਡਾ ਸੁਨੇਹਾ ਦਿਓ, ਉਹਨਾਂ ਨੂੰ ਖਾਲਸੇ ਦੇ ਨਿਸ਼ਾਨ ਸਾਹਿਬ ਦੇ ਹੇਠਾਂ ਇੱਕ ਮੁੱਠ ਕਰਕੇ ਜ਼ਾਲਮਾਂ ਨੂੰ ਸੋਧੋ। ਇਸ ਪ੍ਰਕਾਰ ਬੰਦਾ ਸਿੰਘ ਨੂੰ ਥਾਪੜਾ ਦੇ ਕੇ ਸਤਿਗੁਰਾਂ ਨੇ ਪੰਜ ਸਿੰਘਾਂ ਸਹਿਤ ਉਹਨੂੰ ਪੰਜਾਬ ਵੱਲ ਤੋਰ ਦਿੱਤਾ। ਹੁਣ ਸਤਿਗੁਰਾਂ ਨੇ ਪਠਾਨ ਪਾਸੋਂ ਜਿਹੜੀ ਜ਼ਮੀਨ ਲੈ ਕੇ ਆਪਣਾ ਸਥਾਨ ਬਣਾਇਆ ਸੀ, ਉਹ ਗੋਦਾਵਰੀ ਨਦੀ ਦੇ ਕੰਢੇ ਉੱਪਰ ਸਥਿਤ ਸੀ। ਨਦੀ ਦੇ ਕਈ ਘਾਟ ਬਣੇ ਹੋਏ ਸਨ। ਗੁਰੂ ਜੀ ਦੇ ਕੌਤਕਾਂ ਦੇ ਕਾਰਨ ਉਹ ਘਾਟ ਵੱਖ-ਵੱਖ ਨਾਵਾਂ ਨਾਲ ਪ੍ਰਸਿੱਧ ਹੋ ਗਏ, ਜੋ ਅਜੇ ਤੱਕ ਚੱਲੇ ਆ ਰਹੇ ਨੇ। ਇੱਕ ਦਿਨ ਸਤਿਗੁਰੂ ਜੀ ਗੋਦਾਵਰੀ ਵਿੱਚ ਇਸ਼ਨਾਨ ਕਰਕੇ ਦਰਸ਼ਨ ਲਈ ਆਈਆਂ ਸੰਗਤਾਂ ਨੂੰ ਸਿੱਖਿਆ ਉਪਦੇਸ਼ ਦੇ ਰਹੇ ਸਨ ਕਿ ਬਹਾਦਰ ਸ਼ਾਹ ਆਪਦੇ ਦਰਸ਼ਨਾਂ ਵਾਸਤੇ ਆ ਗਿਆ। ਉਹਨੇ ਇੱਕ ਬਹੁਮੁੱਲਾ ਹੀਰਾ ਆਪ ਜੀ ਨੂੰ ਭੇਟਾ ਕੀਤਾ।
ਸਜਦਾ ਕਰਕੇ ਕੋਲ ਬੈਠ ਗਿਆ। ਸਤਿਗੁਰਾਂ ਨੇ ਹੀਰਾ ਚੁੱਕ ਕੇ ਵੇਖਿਆ ਅਤੇ ਫੇਰ ਬੇਪਰਵਾਹੀ ਨਾਲ ਉਹਨੂੰ ਨਦੀ ਦੇ ਵਿੱਚ ਉਛਾਲ ਦਿੱਤਾ। ਬਹਾਦਰ ਸ਼ਾਹ ਬੜਾ ਹੈਰਾਨ ਹੋਇਆ, ਦਿਲ ਵਿੱਚ ਕੁਝ ਸ਼ਰਮਿੰਦਗੀ ਆਈ। ਅਧੀਨਗੀ ਨਾਲ ਕਹਿਣ ਲੱਗਾ, ਗੁਰੂ ਜੀ, ਸੂਬਿਆਂ ਦੇ ਵਿਗੜ ਖੜੇ ਹੋਣ ਦੇ ਕਰਕੇ ਮੈਂ ਆਪ ਦਾ ਸਵਾਲ ਪੂਰਾ ਨਹੀਂ ਕਰ ਸਕਿਆ, ਇਸ ਲਈ ਮੈਂ ਆਪ ਤੋਂ ਮੁਆਫੀ ਮੰਗਦਾ ਹਾਂ। ਸਤਿਗੁਰਾਂ ਨੇ ਆਖਿਆ, ਬਹਾਦਰ ਸ਼ਾਹ, ਤੂੰ ਸ਼ਰਈ ਕਾਜ਼ੀਆਂ ਤੇ ਮੁਫਤੀਆਂ ਕੋਲੋਂ ਡਰ ਗਿਆ। ਇਹ ਲੋਕ ਤੇਰੇ ਵਫਾਦਾਰ ਨਹੀਂ ਹਨ, ਇਹਨਾਂ ਨੇ ਤੇਰਾ ਰਾਜ ਪੱਕਾ ਨਹੀਂ ਹੋਣ ਦੇਣਾ। ਤੇਰੀ ਬਾਦਸ਼ਾਹਤ ਸਿਰਫ ਤੇਰੇ ਜੀਵਨ ਤੱਕ ਹੀ ਰਹੇਗੀ। ਮੁਗਲ ਰਾਜ ਹੁਣ ਬਹੁਤਾ ਸਮਾਂ ਨਹੀਂ ਠਹਿਰਨਾ। ਬਾਦਸ਼ਾਹ ਸਤਿਗੁਰਾਂ ਦੇ ਬਚਨ ਸੁਣ ਕੇ ਚਪੀਤਾ ਰਹਿ ਗਿਆ। ਜਿਸ ਜਗ੍ਹਾ ਤੇ ਸਤਿਗੁਰਾਂ ਨੇ ਬਾਦਸ਼ਾਹ ਦਾ ਦਿੱਤਾ ਹੋਇਆ ਹੀਰਾ ਗੋਦਾਵਰੀ ਵਿੱਚ ਸੁੱਟਿਆ ਸੀ, ਉਹ ਜਗ੍ਹਾ ਹੀਰਾ ਘਾਟ ਕਰਕੇ ਪ੍ਰਸਿੱਧ ਹੋ ਗਈ। ਸਤਿਗੁਰੂ ਜੀ ਸਮੇਂ-ਸਮੇਂ ਤੇ ਵਿਹਲ ਹੋਣ ਕਾਰਨ ਸ਼ਿਕਾਰ ਖੇਡਣ ਚਲੇ ਜਾਂਦੇ ਸਨ। ਜਿਸ ਨਦੀ ਜਿਸ ਘਾਟ ਤੋਂ ਨਦੀ ਪਾਰ ਕਰਕੇ ਆਪ ਜੰਗਲ ਨੂੰ ਜਾਂਦੇ ਸਨ, ਉਹ ਸ਼ਿਕਾਰ ਘਾਟ ਕਰਕੇ ਮਸ਼ਹੂਰ ਹੋ ਗਿਆ। ਸ਼ਿਕਾਰ ਤੇ ਜਾਂਦੇ ਸਮੇਂ ਸਿੰਘਾਂ ਤੋਂ ਇਲਾਵਾ ਬਾਦਸ਼ਾਹੀ ਲਸ਼ਕਰ ਦੇ ਕਈ ਉੱਚੇ ਅਹੁਦੇਦਾਰ ਵੀ ਕਈ ਵਾਰ ਆਪ ਦੇ ਸਾਥ ਜਾਂਦੇ। ਸਤਿਗੁਰਾਂ ਦੇ ਅਚੁੱਕ ਨਿਸ਼ਾਨੇ ਨੂੰ ਵੇਖ ਕੇ ਉਹ ਬੜੇ ਹੈਰਾਨ ਹੁੰਦੇ। ਸਤਿਗੁਰਾਂ ਦੀ ਤੀਰ ਅੰਦਾਜ਼ੀ ਵਿੱਚ ਨਿਪੁੰਨਤਾ ਦੀ ਬੜੀ ਤਾਰੀਫ ਕਰਦੇ। ਇਸ ਘਾਟ ਦਾ ਇਹ ਨਾਂ ਪੈਣ ਦੀ ਵਾਰਤਾ। ਇੱਕ ਦਿਨ ਇੱਕ ਸਿੱਖ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਹਾਜ਼ਰ ਹੋਇਆ। ਉਹਨੇ ਇੱਕ ਕੀਮਤੀ ਨਗੀਨਾ ਸਤਿਗੁਰਾਂ ਅੱਗੇ ਭੇਟਾ ਰੱਖ ਕੇ ਮੱਥਾ ਟੇਕਿਆ। ਸਾਹਿਬ ਜੀ ਨੇ ਉਸ ਨਗੀਨੇ ਨੂੰ ਵੇਖ ਕੇ ਨਦੀ ਵਿੱਚ ਸੁੱਟ ਦਿੱਤਾ। ਇਹ ਤੱਕ ਕੇ ਸਿੱਖ ਦਾ ਚਿਹਰਾ ਉਤਰ ਗਿਆ ਕਿ ਐਡਾ ਕੀਮਤੀ ਨਗੀਨਾ ਸਤਿਗੁਰਾਂ ਨੇ ਮਾਮੂਲੀ ਪੱਥਰ ਜਾਣ ਕੇ ਪਾਣੀ ਵਿੱਚ ਸੁੱਟ ਦਿੱਤਾ।
ਸਿੱਖ ਦੀ ਨਿਰਾਸ਼ਤਾ ਵੇਖ ਕੇ ਸਤਿਗੁਰ ਜੀ ਆਂਦੇ, ਭਾਈ ਗੁਰਮੁਖਾ, ਜੇ ਤੈਨੂੰ ਆਪਣੇ ਨਗੀਨੇ ਦੇ ਨਦੀ ਵਿੱਚ ਸੁੱਟੇ ਜਾਣ ਦਾ ਅਫਸੋਸ ਹੋਇਆ ਤਾਂ ਤੂੰ ਪਾਣੀ ਵਿੱਚ ਉਤਰ ਕੇ ਉਹਨੂੰ ਕੱਢ ਲੈ। ਸਤਿਗੁਰਾਂ ਦਾ ਬਚਨ ਸੁਣ ਕੇ ਸਿੱਖ ਉਸੇ ਵੇਲੇ ਨਦੀ ਵਿੱਚ ਉਤਰ ਗਿਆ, ਗੋਤਾ ਮਾਰ ਕੇ ਨਗੀਨਾ ਲੱਭਣ ਲੱਗਾ। ਪਰ ਜਿਵੇਂ ਹੀ ਉਹਨੇ ਤਹਿ ਵਿੱਚ ਨਜ਼ਰ ਮਾਰੀ, ਉਹਨੂੰ ਉੱਥੇ ਅਸੰਖਾਂ ਨਗੀਨੇ ਚਮਕਦੇ ਵਿਖਾਈ ਦਿੱਤੇ। ਸਿੱਖ ਬੜਾ ਹੈਰਾਨ ਹੋਇਆ ਕਿ ਮੇਰੇ ਇੱਕ ਨਗੀਨੇ ਦੀ ਕੀ ਗੱਲ ਏ, ਇੱਥੇ ਤਾਂ ਸਤਿਗੁਰਾਂ ਪਾਸ ਨਗੀਨਿਆਂ ਦਾ ਅਣਗਿਣਤ ਭੰਡਾਰ ਜੁੜਿਆ ਹੋਇਆ। ਉਹ ਉਸੇ ਵੇਲੇ ਜਲ ਵਿੱਚੋਂ ਬਾਹਰ ਨਿਕਲ ਆਇਆ ਤੇ ਸਤਿਗੁਰਾਂ ਦੇ ਚਰਨਾਂ ਦੇ ਢਹਿ ਪਿਆ। ਕਹਿਣ ਲੱਗਾ, ਸੱਚੇ ਪਾਤਸ਼ਾਹ, ਮੈਂ ਮੂੜ ਅਣਜਾਣ ਹਾਂ, ਆਪ ਦੀ ਮਹਿਮਾ ਨਹੀਂ ਜਾਣ ਸਕਿਆ, ਮੇਰੀ ਭੁੱਲ ਬਖਸ਼ ਦਿਓ। ਮਹਾਰਾਜ ਜੀ ਨੇ ਉਸ ਨੂੰ ਥਾਪੜਾ ਦੇ ਕੇ ਆਗਿਆ ਕੀਤੀ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਸਤਿਨਾਮ ਦਾ ਉਪਦੇਸ਼ ਦਿੱਤਾ। ਆਖਿਆ, ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਵੀ ਪਾਪ ਹੈ। ਇਸ ਲਈ ਹਮੇਸ਼ਾ ਜ਼ੁਲਮ ਤੋਂ ਸਤਰਕ ਰਹਿਣਾ, ਸਤਿਗੁਰਾਂ ਦਾ ਸਿਮਰਨ ਕਰਨਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤ
ਸਤਨਾਮ ਵਾਹਿਗੁਰੂ। ਮਹਾਰਾਜ ਜੀ ਨੇ ਸੰਗਤਾਂ ਨੂੰ ਨਾਮ ਦਾ ਉਪਦੇਸ਼ ਦੇ ਕੇ ਨਿਹਾਲ ਕੀਤਾ।